ਹਾਂਜੀ, ਕੀ ਹਾਲ ਚਾਲ ਆ ਜੀ? ਹੋਪ ਸੋ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ ਤੇ ਮੌਸਮ ਨੂੰ ਇੰਜੋਏ ਕਰ ਰਹੇ ਹੋਵੋਗੇ। ਅਸੀਂ ਤਾਂ ਡੇਲੀ ਉਰੇ ਮੀਂਹ ਇੰਜੋਏ ਕਰਦੇ ਹਾਂ। ਬਾਹਰਲੇ ਅਲੱਗ ਵੈਦਰ ਇੰਜੋਏ ਕਰਦੇ ਨੇ ਤੇ ਪੰਜਾਬ ਵਾਲੇ ਗਰਮੀ ਇੰਜੋਏ ਕਰਦੇ ਨੇ, ਕਿਉਂਕਿ ਉੱਥੇ ਗਰਮੀ ਸਟਾਰਟ ਹੋ ਚੁੱਕੀ ਆ। ਤੇ ਆਪਾਂ ਵੀ ਬਲੌਗ ਬਣਾ ਲੈਂਦੇ ਹਾਂ ਹੁਣ ਕਦੇ ਕਦੇ, ਵਿੱਚ ਥੋੜ੍ਹਾ ਜਿਹਾ ਗੈਪ ਜ਼ਰੂਰ ਪੈ ਗਿਆ ਸੀਗਾ। ਤੇ ਜਿੰਨਾ ਕੁ ਆਪਾਂ ਦੇਖਦੇ ਹਾਂ ਵਧੀਆ ਚੀਜ਼, ਮਤਲਬ ਜੋ ਲੱਗਦਾ ਵਾ ਆਪਾਂ ਉਹ ਕਵਰ ਕਰ ਲੈਂਦੇ ਹਾਂ। ਕੁਛ ਕੁ ਚੀਜ਼ਾਂ ਨਹੀਂ ਕਵਰ ਕਰ ਹੁੰਦੀਆਂ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਪਰ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਜਿੰਨਾ ਕੁ ਕਵਰ ਕਰ ਸਕੀਏ, ਵਧੀਆ ਤੋਂ ਵਧੀਆ ਚੀਜ਼ ਆਪਾਂ ਕਰੀਏ ਤੇ ਤੁਹਾਡੇ ਨਾਲ ਸ਼ੇਅਰ ਕਰੀਏ, ਤੁਹਾਨੂੰ ਦਿਖਾਈਏ। ਤੇ ਅੱਜ ਆਪਾਂ ਇੱਕ ਨਵੀਂ ਜਗ੍ਹਾ ਤੇ ਚੱਲੇ ਹਾਂ, ਆਜੋ ਫਿਰ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। Let's go. ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਮੀਂਹ ਪੈਂਦਾ ਉਰੇ ਅੱਜ ਫਿਰ, ਕੱਲ੍ਹ ਵੀ ਮਤਲਬ ਦੋ ਤਿੰਨ ਦਿਨਾਂ ਤੋਂ ਮੀਂਹ ਪੈਂਦਾ। ਆਪਾਂ ਵੀ ਜਿੱਦਣ ਵੀ ਬਲੌਗ ਬਣਾਉਣ ਲੱਗਦੇ ਹਾਂ ਉੱਦਣ ਹੀ ਮੀਂਹ ਪੈਣ ਲੱਗ ਜਾਂਦਾ ਵਾ। ਤੇ ਬਲੌਗ ਬਟ ਆਪਾਂ ਜਦੋਂ ਵੀ ਟਾਈਮ ਲੱਗਦਾ ਆਪਾਂ ਐਡੀਟਿੰਗ ਵਗੈਰਾ ਕਰਕੇ ਪਾ ਦਿੰਦੇ ਹਾਂ। ਤੇ ਅੱਜ ਆਪਾਂ ਚੱਲੇ ਹਾਂ ਇੱਕ ਹੋਰ ਜਗ੍ਹਾ 'ਤੇ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵਾਂ। ਤੇ ਹੋਪ ਸੋ ਕਿ ਤੁਸੀਂ ਅੱਜ ਵਾਲਾ ਬਲੌਗ ਵੀ ਇੰਜੋਏ ਕਰੋਗੇ ਤੇ ਇੱਦਾਂ ਹੀ ਪਿਆਰ ਦਿੰਦੇ ਰਹੋਗੇ। ਵਿਊ ਘੱਟ ਆਉਂਦੇ ਆ ਥੋੜ੍ਹੇ ਜਿਹੇ, ਕਦੇ ਕਦੇ ਸਾਡੀ ਵੀ ਗਲਤੀ ਹੁੰਦੀ ਆ, ਪਰ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕਿ ਵਿਊ ਵੱਧ ਆਉਣ। ਹਾਂਜੀ, ਜਿਵੇਂ ਕਿ ਤੁਹਾਨੂੰ ਕਿਹਾ ਸੀਗਾ ਕਿ ਅੱਜ ਆਪਾਂ ਕਿਤੇ ਹੋਰ ਚੱਲੇ ਹਾਂ ਨਵੀਂ ਜਗ੍ਹਾ ਤੇ। ਅੱਜ ਆਪਾਂ ਆਏ ਹਾਂ Museum Of Surrey ਦੇ ਵਿੱਚ। ਮੀਂਹ ਪੈਂਦਾ ਦੇਖ ਲਓ, ਪਰ ਆਪਾਂ ਫਿਰ ਵੀ ਐਂ ਘੁੰਮ ਲਈਏ, ਮੈਂ ਚਲੋ ਨਾਲ ਤੁਹਾਨੂੰ ਘੁਮਾ ਦਈਏ। ਆ ਗਿਆ Museum Of Surrey. ਹਾਂਜੀ, ਇਹ ਹੋ ਚੁੱਕੀ ਆ Surrey of sorry Museum of Surrey the starting, ਕਿ ਅੰਦਰ ਦਾ ਕੁਛ ਇੱਦਾਂ ਦਾ ਵਿਊ ਆ। ਇਹ ਸਾਰਾ ਬੱਚਿਆਂ ਲਈ ਹੈ ਫਿਲਹਾਲ ਤਾਂ, ਜੋ ਵੀ ਆਪਾਂ ਦੇਖ ਰਹੇ ਹਾਂ। ਗੁੱਡ ਲੱਗਦਾ ਇੱਥੇ ਇੱਥੇ ਫੋਟੋਆਂ ਫੋਟੋਆਂ ਜਿਹੀਆਂ ਕਰਾਈਆਂ ਦੋ ਚਾਰ, ਅਸੀਂ ਕਿਹਾ ਚਲੋ ਆਪਾਂ ਵੀ ਕਰਾ ਕੇ ਦੇਖੀਏ। ਤੇ ਐਨਰਜੀ ਵਗੈਰਾ ਜੋ ਵੀ ਪੈਦਾ ਕਰਦੇ ਆ ਹੱਥ ਨਾਲ, ਉਹ ਦੱਸੀ ਹੋਈ ਆ ਇੱਥੇ ਸਾਰਾ ਕੁਛ, ਜਿਵੇਂ ਕਿ ਅੱਗੇ ਤੁਹਾਨੂੰ ਦੇਖੋਗੇ। ਲਓ ਵੀ ਆਹ ਘੁਮਾਉਣ ਨਾਲ ਆ ਨਾ, ਆਹ ਘੁਮਾਉਣ ਨਾਲ ਆਹ ਲਾਈਟਾਂ ਚੱਲਦੀਆਂ। ਹੋਈ ਸ਼ੁਰੂ ਸ਼ੁਰੂ, ਚੱਲ ਚੱਲ ਤੇਜ਼ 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 ਤੇਜ਼, ਇੱਧਰਲੀਆਂ ਰਹਿ ਗਈਆਂ। ਚੱਲ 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 ਚੱਲ, ਉਧਰੋਂ ਬੰਦ ਹੋ ਗਈ ਲੈ। ਐਵੇਂ ਨਹੀਂ, ਮੈਂ ਵੀ ਤਾਂ ਚਲਾਈਆਂ ਸੀਗੀਆਂ। ਚੱਲ ਚੱਲ ਚੱਲ, ਜ਼ੋਰ ਲਾ ਕੇ, ਜ਼ੋਰ ਲਾ ਕੇ, ਜ਼ੋਰ ਲਗਾ ਕੇ, ਆ ਹੁਣ ਚੱਲ ਪਈਆਂ ਸਾਰੀਆਂ ਵੀ, ਇਹਨਾਂ ਚੱਲਦੀਆਂ ਨੇ।
ਉਹ ਆ ਗਿਆ, ਉਹ ਨਿਕਲਿਆ। ਵੈਕਿਊਮ ਚੱਲਦਾ ਨਾ, ਹਵਾ ਚੱਲਦੀ ਹੈ ਵਿੱਚ ਇਹਦੇ, ਉੱਤੋਂ ਫਿਰ ਉਹ ਹਵਾ ਚੱਲਦੀ ਹੈ, ਉੱਪਰ ਜਾਂਦਾ ਸਿੱਧਾ। ਇਹ ਉਹ ਜਾਂਦਾ, ਇਹ ਉਹ ਚੜੂਗਾ, ਇਹ ਉਹ ਚੜ ਗਿਆ, ਉਹ ਚੱਲ ਗਿਆ। ਕਿੰਨੀ ਤੇਜ਼ ਜਾਂਦਾ, ਸਾਰੀ ਹਵਾ ਘੁੰਮਦੀ ਆ। ਉੱਥੋਂ ਬਾਹਰ ਆ ਜਾਣਾ, ਉਹ ਆ ਗਿਆ। ਚਲਾਉਣੀ ਹੈ ਫਿਸ਼ ਆਹ ਬੋਟ, ਮੱਛੀਆਂ ਫੜਨੀਆਂ ਮੱਛੀਆਂ। ਆ ਜੜੀਆਂ ਬੂਟੀਆਂ ਪਈਆਂ ਨੇ। ਇਹ ਉਹ ਨੇ ਜਿਹੜੇ ਡਿੱਗਦੇ ਹੁੰਦੇ ਆ ਨਾ ਦਰਖਤਾਂ ਜਿਹੇ ਤੋਂ।
ਇਹ ਤਾਂ ਬਹੁਤ ਲੱਗਿਆ
ਹੂੰ ਫਿਰ ਇਹਨਾਂ ਵਿੱਚੋਂ ਨਿਕਲ ਕੇ ਇਦਾਂ ਦੇ ਬੀਜ ਬਣਦੇ ਆ। ਕਿੰਨਾ ਕੁਛ ਰੱਖਿਆ ਹੋਇਆ ਉਰੇ, ਕਿੰਨੀ ਕਦਰ ਹੈ ਇਹ ਚੀਜ਼ਾਂ ਦੀ ਬਈ। ਹੂੰ ਇੰਡੀਆ ਉਰੇ ਕੋਈ ਪੁੱਛਦਾ ਨਹੀਂ ਇੰਡੀਆ। ਚੱਲੇ Future Gallery, the Creative Minds,
ਹੂੰ।
the Creative Minds.
Teens.
ਆਹ ਦੇ ਇੱਧਰ ਮਜ਼ਾਈਲ ਚੜ੍ਹਦੀ। ਹਾਂਜੀ, ਇਹ ਆ ਅੰਦਰ ਜੋ ਵੀ ਬਣਿਆ ਹੋਇਆ, ਇੱਥੇ ਦਿਮਾਗ ਦਿਖਾਇਆ ਹੋਇਆ ਵਾ, ਉਹਦੇ ਅਲੱਗ-ਅਲੱਗ ਪਾਰਟਸ ਵਗੈਰਾ ਦਿਖਾਏ ਹੋਏ ਨੇ, ਜੋ ਕਿ ਮਤਲਬ ਆਪਣੇ ਮਤਲਬ ਬੱਚਿਆਂ ਨੂੰ ਮਾਂ ਬਾਪ ਉਰੇ ਲੈ ਕੇ ਆਉਂਦੇ ਨੇ ਅਤੇ ਉਹ ਸਾਰਾ ਕੁਝ ਦਿਖਾਉਂਦੇ ਨੇ। ਇਕੱਲੀ ਇਕੱਲੀ ਚੀਜ਼ ਉਰੇ ਮਤਲਬ ਸ਼ੋਅ ਕੀਤੀ ਹੋਈ ਆ ਕਿ ਕੀ ਮਤਲਬ ਕੀ ਕੀ ਹੁੰਦਾ ਵਾ। ਹਾਂ ਹਾਂ ਗੁਰਦੁਆਰਾ ਸਾਹਿਬ ਹੈ।
ਥੱਲੇ ਆ ਕੇ ਦੇਖੋ।
ਓ
ਧਿਆਨ ਨਾਲ ਹੱਥ ਨਾ ਲਾਇਓ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਦੇਖੋ ਕਿੰਨੀ ਵਧੀਆ ਬੱਚਿਆਂ ਨੇ ਆਪਣੇ ਹੱਥਾਂ ਨਾਲ ਬਣਾਈ ਹੋਈ ਹੈ ਤਸ ਮਤਲਬ ਜੋ ਵੀ ਡਾਇਗਰਾਮ ਆ।
ਇਹ ਮਤਲਬ ਇਹ ਬੱਚਿਆਂ ਦੀ ਐਗਜੀਬਿਸ਼ਨ ਲੱਗੀ ਹੋਈ ਹੈ ਇੱਥੇ ਅੱਜ ਦੇ ਦਿਨ। ਮਤਲਬ ਆਹ ਦੇਖੋ, ਮਤਲਬ ਆਹ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ, ਸ਼ਾਇਦ ਇਹਨਾਂ ਬੱਚਿਆਂ ਨੂੰ ਜ਼ਿਆਦਾ ਪਤਾ ਜਿਹੜੇ ਉਰੇ ਰਹਿੰਦੇ ਨੇ। ਆਹ ਪੁਰਾਣਾ ਜ਼ਮਾਨਾ ਦਾ ਦੇਖੋ ਫੋਨ ਜੋ ਵੀ ਬਣਾਇਆ ਹੋਇਆ ਆ, ਕੈਨੇਡੀਅਨ ਹਿਸਟਰੀ ਆਫ ਇਲੈਕਟ੍ਰੋਨਿਕ ਆਹ ਇਹਦਾ ਜੋ ਵੀ ਮਤਲਬ ਕੈਨੇਡੀਅਨ ਸਰਕਾਰ ਦਾ ਜੋ ਵੀ ਆਹ ਬਿਲਡਿੰਗ ਬਣਾਈ ਹੋਈ ਆ। ਅਤੇ ਜਿਵੇਂ ਪਹਿਲਾਂ ਆਪਾਂ ਦੇਖਿਆ ਗੁਰਦੁਆਰਾ ਦੀ ਬਿਲਡਿੰਗ ਬਣਾਈ ਹੋਈ ਸੀਗੀ। ਆਹ ਦੇਖੋ ਕਾਮਾਗਾਟਾ ਮਾਰੂ ਦਾ ਇੰਸੀਡੈਂਟ, ਕਿਉਂਕਿ ਇੱਥੇ ਵੈਨਕੂਵਰ ਦੇ ਵਿੱਚ ਕਾਮਾਗਾਟਾ ਮਾਰੂ ਦੇ ਨਾਂ ਦੀ ਇੱਕ ਸਟਰੀਟ ਵੀ ਬਣੀ ਹੋਈ ਆ। ਅਤੇ ਆਹ ਕੈਨੇਡੀਅਨ ਫੋਰਸ ਆ, ਆਰਮੀ ਫੋਰਸ, ਜੋ ਕਿ ਇਹਨਾਂ ਨੇ ਸਾਰੇ ਮਤਲਬ ਹੱਥ ਨਾਲ ਬਣਾਏ ਹੋਏ ਨੇ ਮਤਲਬ ਮੈਪ ਵਗੈਰਾ। ਅਤੇ ਓਟਾਵਾ ਜੇਲ੍ਹ, ਓਟਵਾ, ਵੈਸੇ ਇਹਨੂੰ ਓਟਵਾ ਜੇਲ੍ਹ ਵੀ ਕਹਿੰਦੇ ਆ, ਓਟਵਾ ਵੀ ਕਹਿੰਦੇ ਆ, ਕੁਛ ਲੋਕ ਓਟਾਵਾ ਵੀ ਕਹਿੰਦੇ ਆ। ਅਤੇ ਆਹ ਬਾਕੀ ਜੋ ਵੀ ਹੈ ਇਹਦੇ ਬਾਰੇ ਮੈਨੂੰ ਇੰਨਾ ਪਤਾ ਨਹੀਂ ਹੈਗਾ, ਪਰ ਹਾਂ ਕਿ ਮੈਨੂੰ ਵਧੀਆ ਲੱਗਿਆ ਅਤੇ ਮੈਂ ਮਤਲਬ ਆਪਾਂ ਇਹਨੂੰ ਕੈਪਚਰ ਕਰ ਲਿਆ। ਦੇਖੋ ਇਕੱਲੀ ਇਕੱਲੀ ਚੀਜ਼ ਇਹ ਸ਼ਾਇਦ ਕਹਿ ਲਓ ਲੜਾਈ ਲੜੂਈ ਦੀ ਬਣਾਈ ਹੋਈ ਆ।
ਸ਼ੇਅਰ ਬਲੈਕ ਚੀਜ਼ਾਂ ਪਈਆਂ।
ਅਤੇ ਆਹ ਅੱਗੇ ਡੋਲਸ ਵਗੈਰਾ ਆ ਗਈਆਂ। ਇਕੱਲੀ ਇਕੱਲੀ ਚੀਜ਼ ਮਤਲਬ ਉਰੇ ਕੋਈ ਇਹ ਨਹੀਂ ਹੈ ਕਿ ਤੁਸੀਂ ਉਰੇ ਬੋਰ ਹੋਵੋਗੇ ਆ ਕੇ, ਅਤੇ ਤੁਹਾਨੂੰ ਇੱਥੇ ਸਿੱਖਣ ਨੂੰ, ਤੁਹਾਨੂੰ ਨੌਲੇਜ ਦੇ ਵਿੱਚ ਬਹੁਤ ਚੀਜ਼ਾਂ ਆਉਂਦੀਆਂ ਨੇ ਇੱਥੇ। ਮਤਲਬ ਇਕੱਲੀ ਇਕੱਲੀ ਚੀਜ਼ ਦਾ ਤੁਹਾਨੂੰ ਪਤਾ ਲੱਗਦਾ ਕਿ ਇੱਦਾਂ ਸਾਰਾ ਕੁਛ ਸੀ ਉਰੇ।
Lahore to London, the journey of Chardi Kala. Chardi Kala ਹੀ ਕਿਹਾ ਮੈਂ, Chardi Kala. Lahore to London, the journey of Chardi Kala.
ਅੱਛਾ, ਪੰਜਾਬ ਦੇ ਨੇ।
ਹੂੰ ਹੂੰ।
ਆ ਪੰਜਾਬ ਵਨ ਹੋਣਾ,
ਲੁਧਿਆਣਾ ਸਿਕਸ।
ਉਹ ਲੁਧਿਆਣਾ ਆ ਸੈਕਿੰਡ ਹੋਣਾ। ਹਾਂਜੀ, ਇਹ ਪਏ ਆ ਸਾਰੇ ਔਜ਼ਾਰ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਇੱਥੇ ਖੇਤੀਬਾੜੀ ਦੇ ਵਿੱਚ ਵਰਤੇ ਜਾਂਦੇ ਸੀਗੇ। ਦੇਖੋ ਆਉਂਦਾ ਨਾ ਪਿੰਡਾਂ ਵਾਲਾ ਮਾਹੌਲ ਜਿਹਾ, ਜਿਵੇਂ ਪਿੰਡਾਂ ਦੇ ਵਿੱਚ ਕਹਿ ਲਓ ਵੀ ਸਟੋਰ ਦੇ ਵਿੱਚ ਸਾਰਾ ਕੁਝ ਰੱਖਿਆ ਹੁੰਦਾ। ਇਹ I think ਇਹ ਭੇਡਾਂ ਦੇ ਨਾਲ ਕੁਛ ਰਿਲੇਟ ਕਰਦਾ ਵਾ। ਅਤੇ ਅੱਗੇ ਆ ਗਿਆ, ਇਹ ਵੀ ਖੇਤੀਬਾੜੀ ਦੇ ਨਾਲ ਹੀ ਆ ਸੰਬੰਧ, ਮਤਲਬ ਜੋ ਵੀ ਇੱਥੇ ਜਿਵੇਂ ਆਪਣੇ ਕਹੀ ਖੁਰਪੇ ਹੁੰਦੇ ਆ, ਇਹ ਸਾਰਾ ਕੁਛ ਉਹ ਦਿਖਾਇਆ ਹੋਇਆ ਇਹਨਾਂ ਨੇ। ਉਹ ਦੇਖੋ ਜਿਵੇਂ ਦੁੱਧ ਵਾਲੀ ਕੈਨੀ ਹੋ ਗਈ, ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਉਰੇ।
ਤੇ ਆਹ ਅੱਗੇ ਆ ਗਿਆ ਮੁਰਗੀਆਂ। ਇਹ ਮੁਰਗੀਆਂ ਲਈ ਜਿਵੇਂ ਉੱਥੇ ਖਾਦ ਖੂਦ, ਉਹ ਆਂਡੇ ਪਏ ਨੇ, ਦੇਖੋ ਸਾਰਾ ਕੁਛ, ਸਭ ਕੁਝ ਦਿਖਾਇਆ ਹੋਇਆ ਇਹਦੇ ਵਿੱਚ। ਹਾਂਜੀ, ਇਹ ਹੈਗਾ ਇੱਕ ਸੌ ਬਾਈ ਸਟਰੀਟ, ਵੈਨਕੂਵਰ ਦੇ ਵਿੱਚ ਬਣੀ ਹੋਈ ਹੈ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ। ਬਹੁਤ ਵਧੀਆ ਲੱਗਦਾ ਇੱਦਾਂ ਦੀ ਚੀਜ਼ ਦੇਖ ਕੇ ਉਰੇ ਕਿ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਹੇ ਨੇ।
ਕੀ ਹਵਾ
ਹੂੰ ਕੁਰਸੀ ਥੋੜ੍ਹੀ ਜਿਹੀ ਆਹ, ਹਾਂ, ਇਹ ਦੇਖੋ ਵੀ ਕੁਰਸੀ ਹਵਾ 'ਚ ਲਮਕਦੀ। ਯਾਰ ਕੋਈ ਉਹ ਹੈ ਹੀ ਨਹੀਂ ਆ ਮੈਨੂੰ ਲੱਗਦਾ ਸਹਾਰਾ ਸਹੂਰਾ ਕਿਸੇ ਪਾਸੇ, ਸੱਚੀ ਨਹੀਂ ਹੈਗਾ।
ਹੂੰ ਇਹ ਦੇਖ ਲੈ, ਪਹਿਲਾਂ ਇਹ ਜਿਹੇ ਕੈਮਰੇ ਹੁੰਦੇ ਸੀ ਨਾ।
ਸਾਰੇ ਪੁਰਾਣੇ ਜ਼ਮਾਨੇ ਦੇ, ਦੇਖ ਲੈ ਕਿੰਨੀ ਤਰੱਕੀ ਕਰ ਲਈ ਹੈ।
ਸਹੀ ਗੱਲ ਆ, ਹੁਣ ਤਾਂ ਇੰਨਾ ਕੈਮਰਾ ਆਉਂਦੇ ਆ, ਉਹ ਵੀ ਏਡੀ ਘੈਂਟ ਫੋਟੋ ਖਿੱਚ ਜਾਂਦਾ।
ਹੂੰ ਇਹ ਹੈਵੀ ਵੀ ਬਹੁਤ ਹੋਣੇ ਆ।
ਹੂੰ ਹਾਂ, That's cool. ਆ ਰੇਤ ਜਿਹਾ ਨਾ।
ਹੂੰ ਨਾ
ਲੱਕੜ ਦੇ ਦੇਖੀ ਨੀ, ਲੱਕੜ ਦੇ ਹੀ ਨੇ।
ਹੂੰ ਇਹ ਕਿਹਦਾ ਪਿਆ ਵਾ?
ਹਾਂ, ਇਹ ਕਿਸੇ ਨੇ ਡੋਨੇਟ ਕਰੇ ਹੋਣੇ ਹਨਾ ਸਾਰੇ।
ਸਾਨੂੰ ਐਵੇਂ ਲੱਗਦਾ ਕਿ ਜਿਵੇਂ ਇਹ ਚੀਜ਼ਾਂ ਡੋਨੇਟ ਕੀਤੀਆਂ ਹੁੰਦੀਆਂ ਨੇ। ਜਿਵੇਂ ਆਹ ਦੇਖੋ ਗੁੱਡੀਆਂ ਵਗੈਰਾ ਪਈਆਂ ਨੇ, ਆਹ ਬੱਚਿਆਂ ਦੇ ਕਹਿ ਲਓ ਖਿਡੌਣੇ ਆ ਛੋਟੇ ਛੋਟੇ, ਜਿਵੇਂ ਜਹਾਜ਼ ਜਿਹੇ ਹੁੰਦੇ ਆ, ਸਾਰਾ ਕੁਝ ਪਿਆ ਵਾ, ਗੱਡੀਆਂ। ਅਤੇ ਆਹ ਦੇਖੋ ਛੋਟੀ ਜਿਹੀ ਸਿਲਾਈ ਮਸ਼ੀਨ ਆਹ, ਜਿਵੇਂ ਖੇਡਣ ਵਾਲੇ ਜੁੱਤੇ ਹੋ ਗਏ, ਠੀਕ ਆ ਨਾ, ਉਹਦੇ ਸਿਲਾਈ ਮਸ਼ੀਨ ਆ ਗਈ ਛੋਟੀ ਜਿਹੀ, ਆਹ ਛੋਟੀ ਜਿਹੀ ਪ੍ਰੈਸ ਆ ਗਈ। ਵਧੀਆ ਲੱਗਦਾ ਦੇਖੋ ਉਹ ਸਾਈਕਲ ਛੋਟਾ ਜਿਹਾ। ਆਹ ਤਾਂ ਗੱਡੀ ਸਿਰਾਈ ਕੀਤੀ ਪਈ ਆ ਬਈ, ਰੂਹ ਖੁਸ਼ ਹੁੰਦੀ ਆ ਗੱਡੀ ਨੂੰ ਦੇਖ ਕੇ ਸੱਚੀ। ਅੱਜ ਵੀ ਇੰਨਾ ਲੱਗਦਾ ਕਿ ਹੁਣੀ ਬਣਾ ਕੇ ਰੱਖੀ ਹੁੰਦੀ ਆ ਇਹ। ਇੱਥੇ ਅੰਦਰ ਫੋਟੋ ਹੀ ਵਧੀਆ ਹੋਣੀ ਹੈ ਨਾ। ਉੱਤੇ ਕਿੱਥੇ ਲਮਕਦਾ। ਇਹ ਦੇਖੋ ਸਾਰਾ ਕੁਛ ਉਰੇ ਰੱਖਿਆ ਹੋਇਆ ਆ। ਉਰੇ ਆਈਸ ਦੇ ਨਾਲ ਜਿਹੜੇ ਮਤਲਬ ਆਈ ਆਈਸ ਸਟਿੱਕ ਰੱਖੀ ਹੋਈ ਆ, ਬਹੁਤ ਹੀ ਜ਼ਿਆਦਾ ਵਧੀਆ ਇਹ। ਜਿਵੇਂ ਕਿ ਤੁਹਾਨੂੰ ਪਤਾ ਕਿ ਇੱਥੇ ਆਈਸ ਹਾਕੀ ਜ਼ਿਆਦਾ ਖੇਡੀ ਜਾਂਦੀ ਆ। ਯਾਰ ਨਵੀਂ ਤੋਂ ਨਵੀਂ ਉਹ ਚੀਜ਼ ਦੇਖਣ ਨੂੰ ਮਿਲਦੀ ਆ। ਆਹ ਦੇਖੋ ਕੀ ਆ, ਮੈਨੂੰ ਖੁਦ ਨੂੰ ਨਹੀਂ ਪਤਾ ਹੈਗਾ। ਉਹ ਸਟਰੀਟ ਦਾ ਨੰਬਰ ਲਿਖਿਆ ਹੋਇਆ ਤੇ ਆਹ ਕਿਸੇ ਮਤਲਬ ਆਰਮੀ ਦੀ ਯੂਨੀਫਾਰਮ ਵਗੈਰਾ ਵਾ।
ਨਹੀਂ।
ਵਿਸਾਖੀ।
ਆਹ ਦੇਖ
ਗੱਡਾ ਨਹੀਂ, ਗੱਡਾ ਸੀ ਕੀ ਬੱਗੀ।
ਬੱਗੀ ਆ ਡਾਊਨ ਹੈ। ਇਹ ਮੈਨੂੰ ਲੱਗਦਾ ਨਵਾਂ ਨਵਾਂ ਹੀ ਲਾਇਆ ਹੋਣਾ ਇਹ ਵਿਸਾਖੀ ਵਾਲਾ।
ਹਾਂ।
ਆ ਬੰਦ ਕੀਤਾ ਹੈ ਨਾ, ਨਹੀਂ ਚਲਾ ਕੇ ਬੰਦਾ ਚਲਾ ਲੈਂਦਾ ਨਾ। ਢੋਲ ਢੂਲ ਪਏ ਵੀ ਉਰੇ।
ਜੀ।
ਆ ਗਿਆ, ਆ
ਆਪਾਂ Museum Of Surrey ਘੁੰਮ ਲਏ ਆ ਤੇ ਆ ਬਾਹਰ ਇਹਦੇ ਆ ਦੇਖੋ ਸਕੂਲ ਵਗੈਰਾ ਹੀ ਬਣਿਆ ਹੋਇਆ ਤੇ ਆਹ ਕੈਬਿਨ ਵਗੈਰਾ ਵੀ ਨੇ, ਐਂਡਰਸਟਨ ਕੈਬਿਨ।
ਆ ਦੇ ਐਂਡਰਸਨ ਕੈਬਿਨ।
ਤੇ ਆਪਾਂ ਘੁੰਮ ਲਿਆ ਤੇ ਮੀਂਹ ਪੈਂਦਾ, ਤੁਸੀਂ ਦੇਖ ਲਓ ਮੇਰੇ ਮੂੰਹ ਤੇ ਹੀ ਮੀਂਹ ਪੈ ਰਿਹਾ ਹੁਣ, ਕਾਫੀ ਜ਼ਿਆਦਾ ਮੀਂਹ ਪੈ ਰਿਹਾ ਵਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਹੋਪ ਸੋ ਕਿ ਤੁਹਾਨੂੰ ਇਹ ਵਧੀਆ ਲੱਗਿਆ ਹੋਣਾ। ਕਾਫੀ ਮਤਲਬ ਨੌਲੇਜ ਵਾਲੀਆਂ ਚੀਜ਼ਾਂ ਨੇ ਇੱਥੇ ਤੇ ਬੱਚਿਆਂ ਲਈ ਵਧੀਆ ਵਾ, ਕਿਉਂਕਿ ਜੋ ਕਈ ਚੀਜ਼ਾਂ ਇੱਦਾਂ ਦੀਆਂ ਸੀਗੀਆਂ ਜਿਹੜੀਆਂ ਬੱਚਿਆਂ ਨੇ ਮਤਲਬ ਲਾਈਆਂ ਹੋਈਆਂ ਸੀਗੀਆਂ ਆਪਣੀਆਂ। ਬਾਹਰ ਮੀਂਹ ਬਹੁਤ ਪੈ ਰਿਹਾ ਤੇ ਆਪਾਂ ਗੱਡੀ ਜਾ ਕੇ ਬਹਿ ਚੁੱਕੇ ਹਾਂ ਤੇ ਆਪਾਂ ਸਰੀ ਆਫ ਮਿਊਜ਼ੀਅਮ ਘੁੰਮ ਲਿਆ।
Museum of Surrey.
Museum of Surrey, sorry, ਕਈ ਵਾਰ ਬੋਲਣ 'ਚ ਇੱਧਰ ਉੱਧਰ ਹੋ ਜਾਂਦਾ ਹੁੰਦਾ ਵਾ।
ਸ਼ਬਦ ਇੱਧਰ ਉੱਧਰ, ਸ਼ਬਦ ਇੱਧਰ ਉੱਧਰ ਹੋ ਗਏ।
ਹਾਂ ਵੀ ਹਾਂ, Museum Of Surrey, ਰਾਈਟ. ਤੇ ਆਪਾਂ ਇਹ ਘੁੰਮ ਲਿਆ, ਕਾਫੀ ਕੁਛ ਸੀ ਦੇਖਣ ਨੂੰ ਅੰਦਰ। ਪਹਿਲਾਂ ਤਾਂ ਮੈਨੂੰ ਬੋਰਿੰਗ ਜਿਹਾ ਲੱਗੇ ਕਿਉਂਕਿ ਨਿੱਕੀ ਨਿੱਕੀ ਚੀਜ਼ਾਂ ਹੀ, ਬਟ ਜਦੋਂ ਅੰਦਰ ਗੈਲਰੀ 'ਚ ਵੜੇ ਤਾਂ ਉੱਥੇ ਕਾਫੀ ਕਾਫੀ ਕੁਛ ਪੁਰਾਣਾ ਪਿਆ ਵਾ, ਜਿਵੇਂ ਗੱਡੀਆਂ ਵੀ ਉਰੇ ਦੀਆਂ ਪੁਰਾਣੀਆਂ।
ਹਮ ਹਾਂ, ਇੰਟਰਸਟਿੰਗ। ਗੱਡੀ ਵੀ, ਗੱਡੀ ਲੱਗਦਾ ਵੀ ਉੱਨੀ ਸੌ ਸੋਲਾਂ ਦੀ ਆ।
ਹਾਂ, ਤੇ ਜਿੱਦਾਂ ਵੀ ਮਤਲਬ ਬ੍ਰਿਟਿਸ਼ ਪੰਜਾਬ ਦੇ, ਬ੍ਰਿਟਿਸ਼ ਟਾਈਮ ਦਾ ਪੰਜਾਬ ਦੀ ਮਤਲਬ ਜੋ ਵੀ ਉਰੇ ਫੌਜ ਸੀਗੀ ਉਹ ਦਿਖਾਈ ਹੋਈ ਹੈ।
ਪੁਰਾਣੇ ਸੰਦ। ਹਮ
ਕਾਫੀ ਕੁਛ ਆ ਦੇਖਣ ਨੂੰ, ਕਿਉਂਕਿ ਕੈਮਰੇ ਦੇ ਵਿੱਚ ਫਿਰ ਵੀ ਉਹ ਚੀਜ਼ਾਂ ਦਾ ਨਹੀਂ ਅਹਿਸਾਸ ਹੁੰਦਾ ਜੋ ਉਰੇ ਆ ਕੇ ਦੇਖ ਕੇ ਰੀਅਲ ਅੱਖਾਂ ਨਾਲ ਹੁੰਦਾ।
ਆ ਦੱਸ।
ਕਾਫੀ ਕੁਛ ਸਹੀ ਆ। ਜੇ ਕਦੇ ਤੁਸੀਂ ਵੀ ਇੱਧਰ ਨੂੰ ਆਏ ਤਾਂ Museum Of Surrey ਜ਼ਰੂਰ ਘੁੰਮ ਕੇ ਜਾਇਓ। ਪਰ ਹਾਂ, ਜੇ ਨਾਲ ਬੱਚਿਆਂ ਦਾ ਬੈਟਰ ਆ, ਕਿਉਂਕਿ ਬੱਚਿਆਂ ਨੂੰ ਉਰੇ ਸਿੱਖਣ ਨੂੰ ਕਾਫੀ ਕੁਛ ਆ, ਜਿਹਨ ਚੀਜ਼ਾਂ ਦਾ ਨਹੀਂ ਵੀ ਪਤਾ, ਆਪਾਂ ਨੂੰ ਵੀ ਨਹੀਂ ਨਹੀਂ ਪਤਾ ਹੈਗਾ, ਅਤੇ ਉਹ ਈਜ਼ੀਲੀ ਮਤਲਬ ਸਿੱਖ ਸਕਦੇ ਨੇ ਉਰੇ।
ਸਿੱਖਣ।
ਅਤੇ ਆਪਾਂ ਮੀਂਹ 'ਚ ਇੰਜੋਏ ਕਰ ਰਹੇ ਹਾਂ ਅਤੇ ਆਪਾਂ ਇਹ ਬਲੌਗ ਬਲੌਗ ਵੀਡੀਓ ਜੋ ਵੀ ਹੋਇਆ ਜਾਂ ਮਤਲਬ ਜਿੰਨਾ ਵੀ ਬਣਿਆ ਇੱਥੇ ਹੀ ਖਤਮ ਕਰਦੇ ਹਾਂ ਅਤੇ ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਟੇਕ ਕੇਅਰ, ਬਾਏ ਬਾਏ।